ਮੇਰੇ ਪੈਰਾਂ ਤੇ ਕੁਛ ਲੜ ਗਿਆ ਸੀ ਸੋਲਾਂ 'ਚ ਮੇਰਾ ਇੱਕ।
ਇਹ ਬਜ਼ੁਰਗ ਜੋੜਾ ਬੇਵੱਸ ਹੈ, ਪਰਮਾਤਮਾ ਪਾਸੋਂ ਮੌਤ ਮੰਗ ਰਿਹਾ ਹੈ। ਤਿੰਨ ਧੀਆਂ ਤੇ ਇੱਕ ਪੁੱਤ ਦੇ ਮਾਪੇ ਹੁਣ ਦੋ ਵਕਤ ਦੀ ਰੋਟੀ ਤੋਂ ਵੀ ਮੁਹਤਾਜ ਨੇ। ਦਰਅਸਲ ਧੀਆਂ ਵਿਆਹ ਕੇ ਤੋਰ ਦਿੱਤੀਆਂ ਤੇ ਪੁੱਤ ਇਹਨਾਂ ਨੂੰ ਲਵਾਰਿਸ ਛੱਡ ਕੇ ਚਲਾ ਗਿਆ। ਬਜ਼ੁਰਗ ਬਾਪੂ ਦੇ ਚਾਰ ਆਪਰੇਸ਼ਨ ਹੋਏ ਨੇ, ਕਿਸੇ ਬਿਮਾਰੀ ਕਾਰਨ ਦੋਨੋਂ ਪੈਰ ਕੱਟਣੇ ਪਏ। ਸਬਜ਼ੀ ਵੇਚ ਕੇ ਗੁਜ਼ਾਰਾ ਕਰਨ ਵਾਲਾ ਇਹ ਬਜ਼ੁਰਗ ਜੋੜਾ ਹੁਣ ਘਰ ਬੇਵਸ ਹੋਇਆ ਬੈਠਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਜੀ ਮੇਰੇ ਪੈਰਾਂ ਤੇ ਕੁਛ ਲੜ ਗਿਆ ਸੀ ਸੋਲਾਂ 'ਚ ਮੇਰਾ ਇੱਕ ਪੈਰ ਕੱਟਿਆ ਗਿਆ, ਥੋ ਅੱਡੀ ਹੈ ਨਾਲ ਤੇ ਦੂਜਾ ਪੈਰ ਕੱਟਿਆ। ਉਸ ਤੋਂ ਬਾਅਦ ਤਿੰਨ ਸਾਲ ਬਾਅਦ ਮੇਰਾ ਦੂਜਾ ਪੈਰ ਦਾ ਆਪਰੇਸ਼ਨ ਹੋ ਗਿਆ, ਇਹ ਕੱਟਿਆ ਗਿਆ। ਉਸ ਤੋਂ ਬਾਅਦ ਮੇਰੇ ਗੋਡੇ ਦਾ ਆਪਰੇਸ਼ਨ ਹੋਇਆ। ਫਿਰ ਉਸ ਤੋਂ ਬਾਅਦ ਜੀ ਮੇਰੇ ਮੋਢੇ ਦਾ ਆਪਰੇਸ਼ਨ ਹੋਇਆ। ਅਜੇ ਤੱਕ ਇੱਕ ਪੈਰ ਤੇ ਜ਼ਖਮ ਹੈ ਜੀ ਖੱਬੇ ਤੇ, ਉਹ ਹਟ ਨਹੀਂ ਰਿਹਾ ਮੈਥੋਂ। ਦਵਾਈਆਂ ਖਾ ਖਾ ਕੇ ਥੱਕ ਗਏ, ਕੋਈ ਸਾਡੀ ਮਦਦ ਕਰਨ ਵਾਲਾ ਕੋਈ ਨਹੀਂ। ਇੱਕ ਮੇਰਾ ਬੇਟਾ ਸੀ, ਦੋ ਪੋਤਰੇ ਸੀ, ਸਾਨੂੰ ਛੱਡ ਕੇ ਜਾ ਵੜੇ। ਅਸੀਂ ਦੋਵੇਂ ਘਰੇ ਰਹਿੰਦੇ ਹਾਂ, ਕੋਈ ਸਾਨੂੰ ਕਿਸੇ ਦਾ ਆਸਰਾ ਨਹੀਂ। ਸਾਨੂੰ ਦਵਾਈ ਬੂਟੀ ਦੀ ਸਖਤ ਲੋੜ ਹੈ, ਕੋਈ ਸਾਡੀ ਸਹਾਇਤਾ ਕੀਤੀ ਜਾਵੇ। ਬਜ਼ੁਰਗ ਬੰਦੇ, ਸੱਤਰ ਸਾਲ ਮੇਰੀ ਉਮਰ ਹੈ, ਪੈਂਹਠ ਸਾਲ ਬੁੜੀ ਦੀ ਉਮਰ ਹੈ। ਇਹ ਅੱਖਾਂ ਤੋਂ ਨਿਗਾਹ ਦੀ ਕਮਜ਼ੋਰ ਹੈ, ਘਰੇ ਘਰੇ ਤੁਰੀ ਫਿਰਦੀ ਹੈ। ਮੈਂ ਤੁਰ ਨਹੀਂ ਸਕਦਾ, ਮੈਂ ਖਰੋੜੀਆਂ ਤੇ ਤੁਰਦਾ। ਅਸੀਂ ਜੀ ਸਾਡੇ ਚਾਰ ਬੱਚੇ ਸੀ, ਅਸੀਂ ਸਬਜ਼ੀ ਦਾ ਕੰਮ ਕਰਦੇ ਸਾਂ।
ਅਸੀਂ ਮਿਹਨਤ ਕਰਕੇ ਦੋਵਾਂ ਨੇ ਬੜੀ ਮੁਸ਼ਕਲ ਨਾਲ, ਮਜਬੂਰੀ ਨਾਲ ਬੱਚੇ ਵਿਆਹੇ ਐ। ਤਿੰਨ ਗੁੱਡੀਆਂ ਵਿਆਹੀਆਂ, ਇੱਕ ਬੇਟਾ ਵਿਆਹਿਆ, ਸਾ- ਸਾਡੇ ਨੇੜੇ ਰਹਿੰਦਾ ਸੀ, ਉਹ ਇੱਥੋਂ ਛੱਡ ਕੇ ਵੀ ਸਾਥੋਂ ਦੂਰ ਚਲਾ ਗਿਆ। ਘਰ ਵਾਲੀ ਨਿਗਾਹ ਤੋਂ ਕਮਜ਼ੋਰ ਹੈ। ਮੇਰੀ ਅਠਾਹਠ ਸੱਤਰ ਸਾਲ ਦੀ ਉਮਰ ਹੈ, ਮੈਂ ਤੁਰ ਨਹੀਂ ਸਕਦਾ, ਖਰੋੜੀਆਂ ਤੇ ਤੁਰਦਾ। ਦੋ ਸੋਟੀਆਂ ਮੇਰੇ ਕੋਲੇ ਖਰੋੜੀਆਂ, ਉਹ ਵੀ ਕਿਸੇ ਨੇ ਦਵਾਈਆਂ ਮੈਨੂੰ ਵੀ ਤੂੰ ਇਹਨਾਂ ਨਾਲ ਤੁਰਿਆ ਕਰ, ਕਿ ਸੰਸਥਾ ਨੇ। ਤੇ ਬੇਨਤੀ ਹੈ ਵੀ ਵੀ ਸਾਡੇ ਕੋਲ ਨਿੱਕਾ ਜਿਹਾ ਕਮਰਾ, ਅਸੀਂ ਵਿੱਚੇ ਰੋਟੀ ਬਣਾਉਂਦੇ ਹਾਂ, ਉੱਥੇ ਅਸੀਂ ਪੈਂਦੇ ਹਾਂ। ਸਾਨੂੰ ਕੋਈ ਆਸਰਾ ਨਹੀਂ। ਸਾਨੂੰ ਮੇਰੇ ਪੈਰ ਤੇ ਜ਼ਖਮ ਹੈ, ਹਟ ਨਹੀਂ ਰਿਹਾ। ਸੋਲਾਂ ਤੋਂ ਲੈ ਕੇ ਦਵਾਈਆਂ ਲੈ ਲੈ ਕੇ ਮਨ ਭਰ ਗਿਆ ਜੀ। ਤੇ ਹੁਣ ਸਾਡੇ ਕੋਲੇ ਕੋਈ ਆਸਰਾ ਨਹੀਂ ਵੀ ਦਵਾਈ ਜੋਗਰੇ ਪੈਸੇ ਹੁਣ ਸਾਡੇ ਕੋਲੇ ਵੀ ਦਵਾਈ ਲੈ ਆਈਏ, ਕੋਈ ਖਰਚੇ ਦਾ ਆਸਰਾ ਨਹੀਂ ਸਾਡੇ ਕੋਲੇ।
ਘਰ ਦਾ ਗੁਜ਼ਾਰਾ ਕਿਵੇਂ ਚੱਲਦਾ?
ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਚੱਲਦਾ ਜੀ, ਬਹੁਤ ਔਖਾ ਚੱਲਦਾ ਹੈ। ਸਾਡੇ ਕੋਲ ਦਵਾਈ ਲਿਆਉਣ ਨੂੰ ਦਵਾਈ ਲਿਆਉਣ ਨੂੰ ਵੀ ਪੈਸੇ ਹੈ ਨਹੀਂ। ਅਸੀਂ ਚਾਹ ਵੀ ਇੱਕ ਟਾਈਮ ਥੋੜ੍ਹਾ ਜਿਹਾ ਦੁੱਧ ਲਿਆ ਕੇ ਬਣਾ ਲੈਂਦੇ, ਫਿਰ ਸਾਰਾ ਦਿਨ ਅਸੀਂ ਚਾਹ ਨਹੀਂ ਪੀਂਦੇ ਜੀ। ਪੈਸੇ ਹੋਣ ਤਾਂ ਸਾਡਾ ਵੀ ਦਿਲ ਕਰਦਾ ਚਾਹ ਪੀ ਲਈਏ ਦੁਬਾਰੇ। ਬਹੁਤ ਤਗੜੀ ਮਜਬੂਰੀ ਹੈ, ਅਸੀਂ ਹੱਦ ਤੋਂ ਜ਼ਿਆਦਾ ਮਜਬੂਰ ਹਾਂ ਵੀ ਰੱਬ ਸਾਨੂੰ ਮੌਤ ਦੇ ਦੇ ਤੇ ਇੱਕ ਪਾਸੇ ਲੱਗ ਜਾਈਏ ਅਸੀਂ।
ਇਸ ਮਾਤਾ ਦੀਆਂ ਅੱਖਾਂ ਦੀ ਰੋਸ਼ਨੀ ਨੱਬੇ ਫੀਸਦੀ ਤੱਕ ਜਾ ਚੁੱਕੀ ਹੈ। ਇਲਾਜ ਨਾ ਹੋਣ ਕਾਰਨ ਦਿਨੋਂ ਦਿਨ ਰੋਸ਼ਨੀ ਖਤਮ ਹੋ ਰਹੀ ਹੈ। ਇਹ ਦੋਨੋਂ ਇਸ ਨਿੱਕੇ ਜਿਹੇ ਕਮਰੇ 'ਚ ਗੁਜ਼ਾਰਾ ਕਰਦੇ ਹੈ।
ਬਲੱਡ ਵਧਿਆ ਜੀ ਸੀ ਮੇਰਾ, ਮੈਂ ਬਿਮਾਰ ਹੋ ਗਈ, ਸਿਰ ਦੀਆਂ ਨਾੜਾਂ ਕਮਜ਼ੋਰ ਹੋ ਗਈਆਂ ਮੇਰੀਆਂ, ਬਲੋਕ ਹੋ ਗਈ ਸਿਰ ਦੀ ਨਾੜ, ਨਿਗਾਹ ਮੇਰੀ ਚਲੀ ਗਈ।
ਤੇ ਵੀਹ ਦਿਨ ਤੱਕ ਰਹੀ।
ਦਾਖਲ ਰਹੀ ਹਾਂ ਮੈਂ ਮੈਡੀਕਲ ਆਈ ਸੀ 'ਚ।
ਆਈ ਸੀ ਯੂ ਚ।
ਅਤੇ ਕੁੜੀਆਂ ਮੈਨੂੰ ਰੋਟੀ ਖਵਾਉਂਦੀਆਂ ਸੀ, ਮੈਨੂੰ ਤਾਂ ਰੋਟੀ ਵੀ ਨਹੀਂ ਦੀਦੀ ਸੀਗੀ। ਬਹੁਤ ਪਰੇਸ਼ਾਨ ਹਾਂ ਮੈਂ, ਨਿਗਾਹ ਮੇਰੀ ਹੈ ਨਹੀਂ, ਰੋਟੀ ਬਣਾ ਪਾਣੀ ਬਣਾਉਂਦੀ ਹਾਂ, ਕੋਈ ਸਾਨੂੰ ਪੁੱਛਦਾ ਨਹੀਂ ਨਾ। ਰੋਟੀ ਤਾਂ ਸਾਡੀ ਕਿਸਮਤ ਵਿੱਚ ਬਣੀ ਬਣਾਈ ਕਿੱਥੋਂ ਆਉਣੀ ਸੀਗੀ। ਹੁਣ ਤਾਂ ਕੋਈ ਬੁਲਾਉਂਦਾ ਵੀ ਨਹੀਂ, ਨਾ ਕੋਈ ਸਾਡੇ ਘਰੇ ਆਉਂਦਾ। ਅਸੀਂ ਤਾਂ ਦੋਹੇ ਜੀ ਰਹਿੰਦੇ ਹਾਂ। ਛੋਟਾ ਜਿਹਾ ਕਮਰਾ ਸਾਡੇ ਕੋਲ, ਉਹਦੇ ਵਿੱਚ ਹੀ ਰੋਟੀ ਬਣਾਉਂਦੇ ਹਾਂ। ਉੱਥੇ ਬਲਬ ਲਾਇਆ ਗੈਸ ਕੋਲੇ, ਬਸ ਉਹਦਾ ਚਾਨਣ ਕਰਕੇ ਰੋਟੀ ਬਣਾਉਂਦੇ ਹਾਂ ਜੀ ਅਤੇ ਰੋਟੀ ਖਾ ਲੈਂਦੇ ਹਾਂ। ਜੇ ਤਾਂ ਸਾਥੋਂ ਚਾਹ ਬਣੀ ਹੈ ਤਾਂ ਪੀ ਲੈਂਦੇ ਹਾਂ ਅਤੇ ਨਹੀਂ ਅਸੀਂ ਨਹੀਂ ਬਣਾਉਂਦੇ, ਇੱਕ ਵਾਰੀ ਬਣਾਉਂਦੇ ਹਾਂ। ਆ ਮੇਰੇ ਭਤੀਜੇ ਮਾੜੀ ਮਦਦ ਸਾਰੀ ਕਰਦੇ ਅਤੇ ਜਾਂ ਮੇਰੇ ਭਰਾ ਕਰਦੇ ਆ, ਤਾਂ ਕਰਕੇ ਸਾਡੀ ਮਾੜੇ ਮੋਟੇ ਦਵਾਈ ਦਾ ਚੱਲੀ ਜਾਂਦਾ। ਉਹ ਵੀ ਕਿਤੇ ਨਹੀਂ ਵੀ ਖਾਧੀ ਜਾਂਦੀ ਦਵਾਈ ਸਾਥੋਂ, ਚੁੱਪ ਕਰਕੇ ਬਹਿ ਜਾਂਦੇ ਹਾਂ ਅਸੀਂ। ਸਾਡੀ ਕੋਈ ਸਹਾਇਤਾ ਹੋ ਜਾਵੇ, ਪਰ ਬਹੁਤ ਔਖੇ ਆ। ਕੋਈ ਪੁੱਛਦਾ ਹੀ ਨਹੀਂ, ਕੋਈ ਪੁੱਤ ਸਾਡਾ ਆਉਂਦਾ ਹੀ ਨਹੀਂ, ਨਾ ਸਾਡੇ ਪੋਤਰੇ ਆਉਂਦੇ ਆ, ਨਾ ਕੁੜੀਆਂ ਨੂੰ ਆਉਣ ਜਾਣ ਦਿੰਦੇ ਆ, ਕੁੜੀਆਂ ਨਾਲ ਲੜਾਈ ਕਰ ਲਈ। ਇਸ ਕਰਕੇ ਨਾ ਅਸੀਂ ਔਖੇ ਬਹੁਤ ਹਾਂ। ਰੱਬ ਮੌਤ ਵੀ ਨਹੀਂ ਨਾ ਦਿੰਦਾ ਸਾਨੂੰ।
ਕੀ ਕਰੀਏ, ਬਹੁਤ ਮਜਬੂਰ ਹਾਂ। ਅਸੀਂ ਸਬਜ਼ੀ ਵੇਚਦੇ ਸਾਂ ਦੋਹੇ ਜੀ, ਇਹ ਰੇਹੜੀ 'ਤੇ ਵੇਚਦੇ ਸੀ, ਮੈਂ ਤੇ ਸੜਕ 'ਤੇ ਖੜ੍ਹੀ ਵੇਚਦੀ ਸਾਂ, ਟੋਕਰੇ ਊਂ ਰੱਖੇ ਸੀਗੇ। ਅਸੀਂ ਪੜ੍ਹਾਇਆ ਲਿਖਾਇਆ ਹੋਇਆ ਜਵਾਕਾਂ ਨੂੰ, ਸਾਨੂੰ ਨਹੀਂ ਪਤਾ ਸੀ ਵੀ ਸਾਡੇ ਨਾਲ ਆਹ ਬੀਤੂਗੀ ਗਾਂਹ ਗਾਂਹ। ਅਤੇ ਹੁਣ ਸਾਡਾ ਖ ਬਹਿ ਕੇ ਖਾਣ ਦਾ ਟਾਈਮ ਸੀਗਾ ਅਤੇ ਹੁਣ ਸਾਨੂੰ ਊਂ ਛੱਡ ਗਏ। ਤਿੰਨ ਕੁੜੀਆਂ ਸੀ, ਇੱਕ ਮੁੰਡਾ ਸੀ, ਵਿਆਹ ਢੰਗ ਕੀਤਾ ਉਹਨਾਂ ਦਾ। ਪੋਤਰੇ ਆ ਦੋ, ਕੋਈ ਨਹੀਂ ਪੁੱਛਦਾ। ਇੱਕ ਪੋਤਾ ਸਾਡੇ ਕੋਲ ਰਹਿੰਦਾ ਸੀ, ਅਸੀਂ ਪਾਲਿਆ ਹੀ ਛੋਟਾ ਜਿਹਾ ਸੀਗਾ ਉਹ, ਨਿੱਕਾ ਜਿਹਾ ਸੀਸੀ 'ਤੇ ਪਾਲਿਆ ਸੀ ਅਸੀਂ, ਉਹ ਵੀ ਛੱਡ ਕੇ ਜਾ ਵੜਿਆ, ਸਮਾਨ ਚੱਕ ਕੇ ਲੈ ਗਿਆ। ਅਸੀਂ ਹੁਣ ਬਸ ਦੋਹੇ ਜੀ ਰਹਿੰਦੇ ਇੱਥੇ, ਹੋਰ ਸਾਡੇ ਕੋਲ ਕੋਈ ਨਹੀਂ ਜੀ ਰਹਿੰਦਾ। ਅਸੀਂ ਮਜਬੂਰ ਬਹੁਤ ਜ਼ਿਆਦਾ ਹੈਗੇ ਹਾਂ, ਨਾ ਸਾਡੇ ਕੋਲ ਖਰਚਾ ਪਾਣੀ ਹੁੰਦਾ ਕੋਈ, ਦਵਾਈਆਂ ਹੀ ਨਹੀਂ ਪੱਟੀ ਬੰਨ੍ਹਣ ਦੀਆਂ, ਪੈਰ 'ਤੇ ਜ਼ਖਮ ਹੈ, ਜੇ ਦਵਾਈ ਖਾਵਾਂਗੇ ਤਾਂ ਫੇਰ ਹੀ ਆਰਾਮ ਆਊ। ਬਹੁਤ ਸਾਲ ਹੋ ਗਏ, ਅੱਠ ਨੌ ਸਾਲ ਹੀ ਹੋ ਗਏ ਇਸ ਗੱਲ ਨੂੰ, ਪੈਰ ਕੱਟੇ ਨੂੰ, ਆਰਾਮ ਨਹੀਂ ਆਉਂਦਾ ਪੈਰ ਨੂੰ, ਜ਼ਖਮ ਨੂੰ ਆਰਾਮ ਨਹੀਂ ਆਉਂਦਾ। ਜੇ ਆਰਾਮ ਆਵੇ ਤਾਂ ਫੇਰ ਹੀ ਕਮਾਈ ਕਰੇ, ਅਤੇ ਮੈਂ ਤਾਂ ਕੁਛ ਕਰਨ ਜੋਗੀ ਨਹੀਂ, ਜਦੋਂ ਨਿਗਾਹ ਹੀ ਹੈ ਨਹੀਂ ਮੇਰੀ। ਮੈਂ ਘਰੇ ਘਰੇ ਤੁਰੀ ਫਿਰਦੀ ਹਾਂ, ਮਾੜਾ ਮੋਟਾ ਰੋਟੀ ਪਕਾ ਲੈਂਦੀ ਹਾਂ, ਉਹ ਵੀ ਗੈਸ ਦੇ ਕੋਲੇ ਬਲਬ ਲਾਇਆ ਤਾਂ ਕਰਕੇ ਬਣਾ ਲੈਂਦੀ ਹਾਂ। ਲਾਈਟ ਜਾ ਵੜੇ ਤਾਂ ਸਾਥੋਂ ਰੋਟੀ ਵੀ ਨਹੀਂ ਪੱਕਦੀ, ਚਾਨਣ ਹੋਊ ਤਾਂ ਰੋਟੀ ਪਕਾਊਂ।
ਇੱਕ ਕਮਰਾ ਸਾਡੇ ਕੋਲ।
ਅਤੇ ਛੋਟਾ ਜਿਹਾ ਕਮਰਾ ਸਾਡੇ ਵਿੱਚ ਅਸੀਂ ਮੰਜੇ ਡਾਏ ਆ ਡਾਹਿਆ ਵਿੱਚ ਸਾਡਾ ਗੈਸ ਰੱਖਿਆ, ਰਸੋਈ ਸਾਡੀ ਉਹੀ ਆ। ਆਪ ਹੀ ਕੰਮ ਕਰਦੀ ਹਾਂ ਅਤੇ ਆਪ ਹੀ ਜੇ ਪਕਾ ਲਾਂਗੇ ਤਾਂ ਖਾ ਲਾਂਗੇ ਅਤੇ ਨਹੀਂ ਅਸੀਂ ਬੈਠੇ ਪੀਸ ਲਿਆ ਕੇ ਵੀ ਖਾਣੇ ਪੈਂਦੇ ਆ ਸਾਨੂੰ। ਜਦੋਂ ਲਾਈਟ ਜਾ ਵੜਦੀ ਉਦੋਂ ਔਖਾ ਬਹੁਤ ਹੋ ਜਾਂਦਾ। ਜਵਾਕਾਂ ਦਾ ਸਾਨੂੰ ਪਤਾ ਹੀ ਨਹੀਂ ਸਾਡੇ ਨਾਲ ਘਾਣ ਭਾਣੇ ਵੀ ਜੂਗਾ। ਇਹ ਕਹਾਣੀ ਦਾ ਹੀ ਪਤਾ ਲੱਗ ਜਾਂਦਾ, ਸਾਨੂੰ ਲੋੜ ਕੀ ਸੀ ਪੜ੍ਹਾਉਣ ਲਿਖਾਉਣ ਦੀ, ਨਾ ਅਸੀਂ ਕਿਸੇ ਨੂੰ ਸਾਂਭਦੇ, ਪੋਤਰੇ ਨੂੰ ਸਾਂਭਣ ਦੀ ਸਾਨੂੰ ਕੀ ਲੋੜ ਸੀ ਵੀ ਜੇ ਛੱਡ ਹੀ ਜਾਣਾ ਉਹਨੇ।
ਬਜ਼ੁਰਗ ਜੋੜਾ ਦੱਸਦਾ ਹੈ ਕਿ ਉਹਨਾਂ ਨੇ ਆਪਣੇ ਇੱਕ ਪੋਤੇ ਨੂੰ ਹੱਥੀਂ ਪਾਲਿਆ। ਜਦ ਉਹ ਕਮਾਈ ਜੋਗਾ ਹੋਇਆ ਤਾਂ ਪੁੱਤ ਤੋਂ ਬਾਅਦ ਉਹ ਵੀ ਉਹਨਾਂ ਨੂੰ ਛੱਡ ਕੇ ਚਲਾ ਗਿਆ। ਇਸ ਜੋੜੇ ਦਾ ਕੋਈ ਵੀ ਆਸਰਾ ਨਹੀਂ। ਬਜ਼ੁਰਗ ਬਾਪੂ ਨੂੰ ਇਹ ਦੋ ਖਰੌੜੀਆਂ ਵੀ ਕਿਸੇ ਦਾਨੀ ਸੱਜਣ ਨੇ ਦਿੱਤੀਆਂ। ਇਲਾਜ ਬਾਝੋਂ ਇਹ ਜੋੜਾ ਥੋੜਾ-ਥੋੜਾ ਕਰਕੇ ਮਰ ਰਿਹਾ ਹੈ ਤੇ ਪ੍ਰਮਾਤਮਾ ਪਾਸੋਂ ਮੌਤ ਮੰਗ ਰਿਹਾ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਨਾਲ ਸਾਂਝਾ ਜ਼ਰੂਰ ਕਰਿਓ ਤਾਂ ਕਿ ਇਸ ਬਜ਼ੁਰਗ ਜੋੜੇ ਦੀ ਇਹ ਵੀਡੀਓ ਕਿਸੇ ਦਾਨੀ ਸੱਜਣ ਤੱਕ ਪਹੁੰਚੇ ਔਰ ਉਹ ਉਹਨਾਂ ਦੀ ਮਦਦ ਲਈ ਅੱਗੇ ਆਉਣ।